ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣ ਮੱਤੇ ਨਗਰ ਮੋਗੇ ਤੋਂ, ਇਹ ਜੀ ਡਾਲਾ ਪਿੰਡ ਮੋਗੇ ਤੋਂ, ਜਿਹੜਾ ਬਰਨਾਲਾ ਰੋਡ ਦੇ ਉੱਤੇ ਬੁੱਗੀਪੁਰਾ ਚੌਂਕ ਲੰਘਣ ਤੋਂ ਬਾਅਦ ਪਿੰਡ ਆਉਂਦਾ ਵਾ ਮਿੱਤਰੋ ਡਾਲਾ, ਤੇ ਡਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ।
ਡਾਲਾ ਪਿੰਡ,
ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਬਾਈ ਉਹਨਾਂ ਦੇ ਕੋਲੇ ਸੂਏ ਸਵਾਏ ਤਿਆਰ ਦੁੱਧ ਵਾਲੇ ਹਾਜ਼ਰ ਨਾਜ਼ਰ ਕੰਡੇ ਤੇ ਲਾਉਣ ਵਾਲੇ ਮਿਲਣਗੇ ਮਿੱਤਰੋ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ, ਕਿਰਪਾ ਬਾਈ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਚਲੋ ਬਾਈ, ਸ਼ੁਕਰ ਆ ਰੱਬ ਦਾ। ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਮੇਰਾ ਮਨਦੀਪ ਸਿੰਘ।
ਜੀ, ਪਿੰਡ ਡਾਲਾ ਆ ਗਿਆ।
ਹਾਂਜੀ, ਪਿੰਡ ਡਾਲਾ, ਆਪਣਾ ਮਹਿਣਾ ਰੋਡ ਤੇ ਆ ਜੀ।
ਘਰ ਆਪਣਾ ਕਿੱਥੇ ਜਾ ਗਿਆ ਵੀਰੇ? ਮਹਿਣਾ ਰੋਡ ਤੇ।
ਹਾਂਜੀ
ਅੱਛਾ, ਮਨਦੀਪ ਨਾਮ ਆ ਨਾ ਵੀਰੇ?
ਹਾਂਜੀ ਹਾਂਜੀ।
ਮਨਦੀਪ ਬਾਈ, ਜਾਨਵਰ ਜਿਹੜੇ ਦੋਵੇਂ ਘਰ ਦੇ ਕਿ ਲੈ ਕੇ ਆਂਦੇ?
ਇਹ ਬਾਈ ਆਪਾਂ ਗੱਭਣਾਂ ਲਈਆਂ ਸੀਗੀਆਂ ਝੋਟੀਆਂ।
ਠੀਕ ਆ ਵੀਰੇ।
ਹਾਂਜੀ,
ਤੇ ਹੁਣ ਵੀਰੇ ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈਆਂ ਨੂੰ ਵੱਡੇ ਬਾਈ?
ਦੁੱਧ ਹੁਣ ਨੈਟ ਵਾਲਾ ਬਾਈ, ਕੰਡੇ ਤੋਲਣ ਵਾਲਾ 12-12 ਕਿਲੋ ਤਿਆਰ ਆ ਦੋਨਾਂ ਥੱਲੇ।
ਦੋਵਾਂ ਥੱਲੇ? ਠੀਕ ਹੈ। ਕਿੰਨਾ ਕਿੰਨਾ ਟਾਈਮ ਸੂਈਆਂ ਨੂੰ ਹੋ ਗਿਆ ਹੋਊਗਾ ਵੀਰੇ?
ਇਹਨੂੰ ਜਿਹੜੀ ਆ ਲਾਲ ਮੂਰੀ ਵਾਲੀ ਆ, ਇਹਨੂੰ ਹੋ ਗਏ 20 ਤੋਂ 25 ਦਿਨ, ਉਹਨੂੰ ਹੋ ਗਏ ਆ 15 ਦਿਨ ਦੂਜੀ ਝੋਟੀ ਨੂੰ।
ਹਾਂਜੀ, ਠੀਕ ਹੈ ਵੀਰੇ। ਦੁੱਧ ਕੋਈ ਵੀ ਚੋਣ ਆ ਜੇ ਭਰਾ, ਆਪਾਂ ਕੰਡੇ ਲਾ ਕੇ ਦਵਾਂਗੇ।
ਮੈਂ ਕਹਿੰਦਾ ਬਾਈ ਇੰਨੀ ਠੰਡੀ ਸੀਲ ਆ, ਦੋਨੇ ਪਾਸੇ ਬਹਿ ਕੇ ਚੋਈ ਜਾਵੇ ਭਲਾਂ ਦੀ।
ਠੀਕ ਹੈ ਵੱਡੇ ਵੀ, ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਕਿੰਨਵਾਂ ਪਹਿਲਣੀ ਆ ਵੀਰੇ?
ਇਹ ਪਹਿਲਾਂ ਨਾ ਵੱਡੀਆਂ ਝੋਟੀਆਂ ਹੋ ਕੇ ਬਣੀਆਂ ਜੀ।
ਠੀਕ ਹੈ ਵੀਰੇ। ਕਿੰਨੀ ਉਮਰ ਦੀ ਹੋ ਗਈ ਵੀਰੇ ਇਹ?
ਇਹ ਮਤਲਬ ਚਾਰ ਦੰਦ ਆ ਜੀ,
ਚਾਰ ਦੰਦ ਹੈ।
ਉਹ ਵੀ ਚਾਰ ਦੰਦ ਆ ਜੀ।
ਚੋਣ ਚਾਣ ਕਿਵੇਂ ਲੱਗਾ ਵੀਰੇ ਇਹਨੂੰ?
ਹਾਂਜੀ, ਚੋਣ ਚਾਣ ਤਾਂ ਮੈਂ ਕੋਈ ਅੰਤ ਹੀ ਨਹੀਂ ਬਾਈ ਜੀ, ਇੰਨੀਆਂ ਦੋਨਾਂ ਮਗਰ ਕੱਟੀਆਂ ਜੀ।
ਚੋਣ ਚਾਣ ਚ ਪੋਲੀ ਕੱਟਾ ਇਹਦੇ ਮਗਰ ਕੇ ਕੱਟੀ ਆ ਗਈ ਵੀਰੇ? ਠੀਕ ਹੈ ਨਾ, ਮਾਰੀ ਕੱਟੀ।
ਹਾਂਜੀ,
ਕਿੰਨੇ ਦੀ ਦੇ ਦਿਆਂਗੇ ਵੀਰੇ ਇਹ ਆਪਾਂ?
ਇਹ ਕੋਈ ਨਹੀਂ ਆ ਗਏ, ਕੋਈ ਕਰ ਦਾਂਗੇ ਮਾਨਤਾਨ ਜੀ।
ਕਿੰਨੇ ਦੀ ਆੜੀਆ? ਹਾਂ ਨਾ,
ਆਪਾਂ ਇਹਦਾ ਦੋਨਾਂ 3 ਲੱਖ ਰੁਪਈਆ ਮੁੱਲ ਕਰਦੇ, 1.5-1.5 ਲੱਖ ਰੁਪਈਆ।
1.5-1.5 ਲੱਖ ਰੁਪਈਆ।
ਹਾਂਜੀ,
ਜੇ ਕੋਈ ਮਤਲਬ ਜੋੜਾ ਲਊਗਾ ਮਾਨਤਾਨ ਖੁੱਲਾ ਡੁੱਲਾ ਕਰ ਦਿਆਂਗੇ।
ਕਰ ਦਾਂਗੇ,
ਅੱਛਾ, ਇਹ ਜੇ ਵੱਡੀ ਝੋਟ ਇੱਕੋ ਰੇਟ ਹੀ ਹੈ ਦੋਵਾਂ ਦਾ? ਡੇਢ ਡੇਢ ਹੀ।
ਇੱਕੋ ਰੇਟ ਹੀ ਆ ਜੀ।
ਠੀਕ ਹੈ। ਤੋਰੀ ਵੀਰੇ ਮੜਿਆ ਖੋਲੀ ਨੂੰ ਭਰਾ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਸੂਈ ਆ, ਚਾਰ ਦੰਦ ਆ, 25 ਦਿਨਾਂ ਦਾ ਸੂਆ ਵਾ ਤੇ 12 ਕਿਲੋ ਦੁੱਧ ਤਿਆਰ ਕੰਡੇ ਵਾਲਾ ਹਾਜ਼ਰ ਨਾਜ਼ਰ ਐਨ, ਜਿਹੜਾ ਤੁਸੀਂ ਤੋਲ ਕੇ ਜਾ ਸਕਦੇ ਆ, ਜਿਹੜਾ ਤੁਸੀਂ ਖੜ ਲੈ ਕੇ ਜਾ ਸਕਦੇ ਆ ਮਿੱਤਰੋ। ਚੋਣ ਚਾਣ ਦੇ ਵਿੱਚ ਓਕੇ ਦੀ ਰਿਪੋਰਟ 100 ਦੀ 100 ਆ ਜਾਵਾ। ਕੱਟੀ ਮਗਰਾਂ ਦੇ ਕਰਮ ਵਾਲੀ ਤੇ ਦੇਖ ਸਕਦੇ ਆ ਤੁਸੀਂ। ਠੀਕ ਆ ਬਾਈ। ਕੱਦ ਕੁੱਦ ਦੇ ਵਿੱਚ ਛੋਟੀ ਮੰਨ ਕੇ ਨਾ ਆਇਆ ਜੇ ਕੋਈ ਵੀ ਭਰਾ, ਕੱਦ ਬਾਡੀ ਦੇ ਵਿੱਚ ਓਕੇ ਦੀ ਰਿਪੋਰਟ ਆ ਜਾਵਾ। ਝੋਟੀ ਮਿੱਤਰੋ ਸੋਹਣੀ ਸੁਨੱਖੀ ਵੀ ਰੱਜ ਕੇ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਪਸੰਦ ਕਰੋਗੇ ਮਿੱਤਰੋ।
ਬੱਚਾ ਫੜਾ ਹਰਮਨ।
ਹਾਂ ਠੀਕ ਹੈ ਬਾਈ, ਬਣਦੇ ਵੀਰੇ। ਥਣ ਲੇਵੇ ਦੀ ਚੰਗੀ ਆ, ਓਕੇ ਦੀ ਰਿਪੋਰਟ ਆ ਜਮਾ ਮਿੱਤਰੋ। ਬਾਕੀ ਡਿਜ਼ਾਈਨ ਬਹੁਤ ਚੰਗੇ ਲੱਗੇ ਹੋਏ ਆ ਕੱਟੀ ਨੂੰ। ਤੁਸੀਂ ਜਿਹੜਾ ਭਰਾ ਪਾਰਖੂ ਹੋਇਆ ਉਹਨੇ ਪਰਖ ਜਾਣਾ ਵੀ ਇਹਨੇ ਕੀ ਚੀਜ਼ ਆਉਣ ਵਾਲੇ ਸਮੇਂ ਦੇ ਵਿੱਚ ਬਣਨਾ ਵਾ, ਅੱਜ ਕੀ ਚੀਜ਼ ਆ। ਆਹ 2 ਨੰਬਰ ਤੇ ਝੋਟੀ ਆ ਜਿਹੜੀ, ਇਹਨੂੰ 15 ਦਿਨ ਹੋ ਗਏ ਸੂਈ ਨੂੰ ਨਾ ਵੀਰੇ ਅਮਰਦੀਪ ਬਾਈ?
15 ਦਿਨ ਹੋ ਗਏ ਜੀ ਇਹਨੂੰ,
ਹਾਂ, ਇਹ ਵੀ 12 ਕਿਲੋ ਦੁੱਧ ਹੀ ਆ।
ਇਹਦੇ ਥੱਲੇ ਵੀ 12 ਕਿਲੋ ਜੀ।
ਠੀਕ ਆ। ਜਾਤ ਮੂੰਹ ਮਾ ਝੋਟੇ ਵਰਗਾ ਹਨਾ।
ਮੈਂ ਕਹਿੰਦਾ ਜੀ ਇੰਨੀ ਠੰਡੀ ਸੀਲ ਆ, ਦੋਨੇ ਪਾਸੇ ਬੱਕਰੀ ਵਾਂਗੂ ਬਹਿ ਕੇ ਚੋਈ ਚੱਲ ਜਾਂਦਾ, ਕੋਈ ਵੀ ਨਹੀਂ ਆਏ ਆ।
ਜਾਤ ਚੰਗੀ ਆ ਝੋਟੀ।
ਬੱਚਾ ਬਹਿ ਜਾਵੇ ਥੱਲੇ, ਬੱਚੇ ਨੂੰ ਵੀ ਨਹੀਂ ਨੇ।
ਪਿੰਡੇ ਦਾ ਰੂਸੀਪਣ ਵੀ ਹੈਗਾ ਹਨਾ, ਰੂਸੇਪਣ ਦੇ ਵਿੱਚ ਵੀ ਆਉਂਦੀ ਹੈ।
ਹਾਂਜੀ,
ਬਹੁਤ ਚੰਗੀ, ਥੱਲੋਂ ਥੱਲੋਂ ਵੀ ਖਰੀ ਆ ਕਰਮਾਂ ਵਾਲੀ।
ਮੈਂ ਕਹਿੰਦਾ ਇੰਨੀ ਠੰਡੀ ਸੀਲ ਆ, ਅੰਤ ਹੀ ਨਹੀਂ ਕੋਈ ਜੀ।
ਬਰੀਕੀ ਸਾਰੀ ਚੰਗੀ ਆ ਬਾਈ, ਓਕੇ ਆ ਜਾਵਾਂ ਹਨਾ। ਕੱਟਾ ਮਗਰ ਇਹਦੇ ਕਿ ਕੱਟੀ?
ਕੱਟੀ।
ਕੱਟੀ ਆ ਇਹਦੇ ਮਗਰ ਵੀ, ਠੀਕ ਆ ਬਾਈ। ਲੈ ਮਿੱਤਰੋ, ਥਣ ਲੇਵੇ ਵੱਲੋਂ ਵੀ ਓਕੇ ਆ ਜਮਾਂ ਕਰਮਾਂ ਵਾਲੀ, ਹਰ ਪੱਖ ਝੋਟੀ ਦਾ ਇਹਦਾ ਵੀ ਬਹੁਤ ਮਜ਼ਬੂਤ ਆ ਬਾਈ।
ਇਹ ਵੀ ਅੱਜ ਤੋਂ 15 ਦਿਨਾਂ ਦੀ ਸੂਈ ਆ ਜੀ।
ਤੁਸੀਂ ਕੋਲੇ ਆ ਕੇ ਵੇਖੋਗੇ, ਤੁਹਾਨੂੰ ਹੱਦੋਂ ਵੱਧ ਪਸੰਦ ਆਉਣਗੀਆਂ, ਕਿਉਂਕਿ ਵੀ ਛੱਡ ਦੋ ਵੀਰੇ, ਕੱਟੀਆਂ ਛੱਡ ਦੋ।
ਬਹਿ ਕੇ ਵਿਖਾ ਦੇ ਹਰਮਨ ਥੱਲੇ ਦੇ। ਬਹਿ ਜਾ। ਇੰਨੀ ਠੰਡੀ ਸੀਲ ਆ, ਇਹ ਤਾਂ 1 ਮਿੰਟ ਤੋਂ ਪਹਿਲਾਂ ਪਹਿਲਾਂ ਦੁੱਧ ਲਾ ਲੈਣਾ।
ਨਾ ਬਾਈ, ਠੀਕ ਆ ਵੀਰੇ। ਤੇ ਆ ਬਾਈ ਇਹਦਾ ਜਿਹੜਾ ਇੱਕ ਥਣ ਦਾ ਚੱਕਰ ਮੈਂ ਦੇਖਣ ਲੱਗਾ, ਚੁੰਗਿਆ ਬੱਚੇ ਨੇ ਬਾਈ।
ਬਾਈ ਜੀ, ਮੈਂ ਕਹਿੰਦਾ 1% ਵੀ ਨਹੀਂ, ਧਾਰ ਦਾ ਫਰਕ ਵੀ ਹੋਇਆ।
ਠੀਕ ਆ ਵੀਰੇ, ਓਕੇ ਬਾਈ, ਓਕੇ ਵੀਰੇ, ਓਕੇ।
ਕੋਈ ਕਹਿ ਸਕਦਾ ਮੈਨੂੰ, ਧਾਰ ਦਾ ਫਰਕ ਵੀ ਹੋਇਆ। ਇਹਦਾ ਦੁੱਧ ਵਾਲੀ ਨਾੜੀ ਆ, ਪੂਰੀ ਮੋਟੀ ਨਾੜੀ ਆ, ਵੇਖੋ ਦੁੱਧ ਵਾਲੀ ਆ।
ਅੱਛਾ ਹਾਂ, ਨਾਲ ਨਾੜ ਆਉਂਦੀ ਹੈ।
ਹਾਂ, ਦੁੱਧ ਵਾਲੀ ਆ ਜੀ, ਮਿਲਕ ਨਾੜ।
ਠੀਕ ਹੈ ਵੀਰੇ। ਅੱਛਾ, ਨੰਬਰ ਕਿੰਨਾ ਆ ਗਿਆ ਮਨਦੀਪ ਬਾਈ?
ਮੇਰਾ 98551 ਜੀ 43246।
ਹਾਂ, ਇੱਕ ਵਾਰੀ ਹੋਰ ਆਉਣ ਦੇ ਜੀ।
98551 43246।
ਲੈ ਜੀ ਮਿੱਤਰੋ, ਇਸ ਨੰਬਰ ਤੇ ਬਾਈ ਮਨਦੀਪ ਨਾਲ ਕਰ ਲਿਓ ਤੁਸੀਂ ਰਾਬਤਾ ਕਾਇਮ।
ਤੇ
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਊਗਾ। ਦੋ ਝੋਟੀਆਂ ਬਾਈ ਦੇ ਕੋਲੇ, ਦੋ ਇੱਕ ਗੱਭਣੋਂ ਬਾਅਦ ਚ ਵਿਖਾਉਣੇ ਆ।
ਇੱਕ ਗੱਬਣ। ਹਾਂ।
ਇਸ ਦੀ ਮੰਨ ਲਓ ਤੁਸੀਂ ਵੇਖ ਸਕਦੇ ਹੋ, ਬਾਈ ਦਾ ਰਾਬਤਾ ਕਾਇਮ ਕਰ ਸਕਦੇ ਹੋ। ਸ਼ੁਕਰੀਆ, ਜਿਉਂਦੇ ਰਹੋ।